ਜੀ ਸਾਰਿਆਂ ਨੂੰ। ਬਲੌਗ ਵਗੈਰਾ ਤਾਂ ਮੈਂ ਕਦੇ ਪਾਏ ਨਹੀਂ ਹੈਗੇ, ਪਰ ਸੋਚਦੀ ਹਾਂ ਹੁਣ ਪਾਇਆ ਕਰਨੇ ਆ। ਤੇ ਆਹ ਦੇਖੋ ਜੀ, ਅਸੀਂ ਅੱਜ ਲੱਗੇ ਹੋਏ ਆ ਸਾਫ ਸਫਾਈ ਕਰਨ। ਦੀਵਾਲੀ ਆ ਰਹੀ ਆ, ਇੱਧਰੋਂ ਤਕਰੀਬਨ ਤਕਰੀਬਨ ਕਰ ਲਈ। ਮੰਮੀ ਦੇ ਘਰੇ ਮੇਡ ਲੱਗੀ ਹੋਈ ਆ, ਉਹ ਕਰ ਦਿੰਦੀ ਆ। ਤੇ ਮੈਂ ਆ ਗਈ ਅੱਜ ਜਲਦੀ ਦਫ਼ਤਰ, ਤੇ ਹੁਣ ਲੱਗੇ ਹੋਏ ਅਸੀਂ ਸਾਫ ਸਫਾਈ ਕਰਾਉਣ ਵਾਸਤੇ। ਆਹ ਦੇਖੋ, ਡਸਟਿੰਗ ਵਗੈਰਾ ਹੋ ਰਹੀ ਹੈ, ਠੀਕ ਹੈ ਨਾ? ਤੇ ਹਜੇ ਖਲਾਰਾ ਪਿਆ ਹੋਇਆ। ਅਲਮਾਰੀਆਂ ਤੇ ਮਾਰਦੇ ਕੱਪੜਾ। ਇਹ ਲੱਗੀਆਂ ਹੋਈਆਂ ਨੇ ਮੇਰੇ ਨਾਲ ਸਾਫ ਸਫਾਈ ਕਰਾਉਣ, ਕਿਉਂਕਿ ਹਜੇ ਹਜੇ ਖਲਾਰਾ ਵਾਹਵਾ ਪਿਆ ਹੋਇਆ। ਹੁਣ ਅਸੀਂ ਸਾਫ ਸਫਾਈ ਕਰੀ ਜਾਂਦੇ ਹਾਂ। ਆਹ ਦੇਖੋ, ਇੱਧਰ ਅਸੀਂ ਡਸਟਿੰਗ ਕਰ ਲਈ ਹੈ, ਸਾਰੀ ਸਫਾਈ ਦਫ਼ਤਰ 'ਚ ਕਰਵਾ ਦਿੱਤੀ ਹੈ। ਤੇ ਇੱਧਰ ਹੈਗਾ ਨੀਟ ਐਂਡ ਕਲੀਨ, ਠੀਕ ਹੈ ਜੀ। ਤੇ ਇਹ ਨੇ ਸਾਡੇ ਮੇਰੀ ਮਾਤਾ ਜੀ, ਜਿਹਦੇ ਕਰਕੇ ਸਵੇਰੇ ਮੈਂ ਸਾਝਰੇ ਜਲਦੀ ਆਪਦੇ ਦਫ਼ਤਰ ਆ ਜਾਂਦੀ ਹਾਂ, ਕਿਉਂਕਿ ਮੈਂ ਆ ਕੇ ਜੋਤ ਬੱਤੀ ਲਾਉਣੀ ਹੁੰਦੀ ਹੈ। ਨਹਾ ਧੋ ਕੇ ਮੈਂ ਆਉਣ ਸਾਰ ਪਹਿਲਾਂ ਜੋਤ ਬੱਤੀ ਕਰਦੀ ਹਾਂ। ਇਹ ਮੇਰਾ ਮੰਦਰ ਹੈ, ਇਹ ਮੇਰੀ ਮਾਤਾ ਹੈਗੀ। ਮੈਂ ਹਰ ਧਰਮ ਨੂੰ ਮੰਨਦੀ ਹਾਂ ਹੈਗੀ, ਮੈਂ ਸਿੱਖ ਸਰਦਾਰਾਂ ਦੀ ਕੁੜੀ ਹਾਂ, ਪਰ ਮੈਂ ਦੇਵੀ ਦੇਵਤੇ ਹਰੇਕ ਧਰਮ ਨੂੰ, ਕਿਉਂਕਿ ਸਾਰੇ ਧਰਮਾਂ ਦਾ ਨਿਚੋੜ ਇੱਕੋ ਹੀ ਆ, ਸੋ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦੀ। ਤੇ ਹੁਣ ਸਾਡੇ ਐਨ ਹੋ ਗਈ ਹੈ ਜੀ ਸਾਫ ਸਫਾਈ ਐਂਡ ਵੈਲ ਐਂਡ ਗੁੱਡ, ਤੁਸੀਂ ਦੇਖ ਸਕਦੇ ਹੋ। ਇਹ ਪਏ ਨੇ ਮੇਰੇ ਸਿਲੰਡਰ, ਇਹਨਾਂ ਨੂੰ ਮੈਂ ਬਾਹਰ ਨਹੀਂ ਕੱਢ ਸਕਦੀ ਕਿਉਂਕਿ ਇਹ ਰੱਖਣੇ ਜ਼ਰੂਰੀ ਆ, ਠੀਕ ਹੈ ਨਾ? ਧੰਨਵਾਦ ਜੀ। ਜੇ ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਕਰ ਦਿਓ। ਫਿਰ ਆਪਾਂ ਰੋਜ਼ ਛੋਟੇ ਛੋਟੀਆਂ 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 ਵੀਡੀਓ ਪਾਇਆ ਕਰਾਂਗੇ, ਠੀਕ ਹੈ? ਡਸਟਿੰਗ ਮਸਟਿੰਗ ਹੋ ਰਹੀ ਹੈ।